ਕੀ ਹਾਲ ਆ ਦੋਸਤੋ? ਉਮੀਦ ਆ ਤੁਸੀਂ ਸਾਰੇ ਠੀਕ ਹੀ ਹੋਵੋਗੇ। ਲੈ ਕੇ ਆਇਆ ਤੁਹਾਡੇ ਲਈ ਚਿੱਬ ਕੱਢ ਕਹਾਣੀ ਤੇ ਤੁਸੀਂ ਇਹ ਕਹਾਣੀ ਨੂੰ ਬਹੁਤ ਇੰਜੋਏ ਕਰੋਗੇ। ਸ਼ੁਰੂ ਕਰਨ ਲੱਗੇ ਹਾਂ ਕਹਾਣੀ। ਪਿੰਡ ਦਾ ਨਾਂ ਸੀ ਹੋਠੀਵਾਲਾ ਤੇ ਉੱਥੇ ਰਹਿੰਦਾ ਸੀ ਇੱਕ ਗਰੀਬ ਪਰ ਇੱਜ਼ਤਦਾਰ ਮੁੰਡਾ ਸੋਨੀ। ਸੋਨੀ ਦੇ ਪਿਓ ਨੇ ਖੇਤਾਂ ਵਿੱਚ ਮਜ਼ਦੂਰੀ ਕਰਕੇ, ਪਰ ਬਿਮਾਰੀ ਦੇ ਕੁਝ ਸਾਲਾਂ ਵਿੱਚ ਹੀ ਉਸਦਾ ਸਾਥ ਛੱਡ ਦਿੱਤਾ। ਮਾਂ ਲੋਕਾਂ ਦੇ ਘਰ ਕੰਮ ਕਰਦੀ ਸੀ ਤਾਂ ਜੋ ਪੁੱਤ ਨੂੰ ਪੜ੍ਹਾ ਸਕੇ। ਘਰ ਵਿੱਚ ਨਾ ਪੱਖਾ ਸੀ, ਨਾ ਚੰਗੀ ਰੋਟੀ। ਪਰ ਮਾਂ ਪੁੱਤ ਦੇ ਸੁਪਨੇ ਬਹੁਤ ਵੱਡੇ ਸੀ। ਸੋਨੀ ਸਕੂਲ ਜਾਂਦਾ ਤਾਂ ਸੀ, ਪਰ ਉਸਦੀ ਹਾਲਤ ਵੇਖ ਕੇ ਬਾਕੀ ਬੱਚੇ ਹੱਸਦੇ ਸੀ। ਕੋਈ ਕਹਿੰਦਾ ਸੀ, "ਓਏ ਸੋਨੀ, ਤੇਰੇ ਜੁੱਤੇ ਫਟੇ ਹੋਏ ਆ।" ਕੋਈ ਹੱਸ ਕੇ ਕਹਿੰਦਾ, "ਇਹ ਤਾਂ ਗਰੀਬਾਂ ਦਾ ਸਟਾਈਲ ਆ।" ਸੋਨੀ ਚੁੱਪ ਰਹਿੰਦਾ, ਪਰ ਅੱਖਾਂ 'ਚ ਹੰਝੂ ਚਮਕਦੇ। ਉਹ ਕਦੇ ਜਵਾਬ ਨਹੀਂ ਸੀ ਦਿੰਦਾ। ਸਿਰਫ਼ ਹੌਲੇ ਜਿਹੇ ਕਹਿੰਦਾ, "ਮੇਰੇ ਕੋਲ ਪੈਸਾ ਨਹੀਂ, ਪਰ ਸੁਪਨੇ ਹੈ, ਵੇਖਾਂਗੇ ਕਿਹੜਾ ਵੱਡਾ ਹੁੰਦਾ।" ਪਿੰਡ ਦੇ ਮੁੰਡੇ ਖੇਡਾਂ ਵਿੱਚ ਵੀ ਉਸ ਨੂੰ ਟੀਮ ਵਿੱਚ ਨਹੀਂ ਲੈਂਦੇ ਸੀ। ਕਹਿੰਦੇ, "ਗਰੀਬ ਮੁੰਡਾ ਹੈ, ਕਿਸੇ ਕੰਮ ਦਾ ਨਹੀਂ।" ਪਰ ਸੋਨੀ ਨੂੰ ਪਤਾ ਸੀ, ਲੋਕਾਂ ਦੇ ਤਾਅਨੇ ਹੀ ਇੱਕ ਦਿਨ ਉਸਦਾ ਹੌਸਲਾ ਬਣਨਗੇ। ਰਾਤ ਨੂੰ ਮਾਂ ਦੇ ਨਾਲ ਛੱਤ 'ਤੇ ਬੈਠ ਕੇ ਤਾਰਿਆਂ ਵੱਲ ਤੱਕਦਾ ਸੀ ਤੇ ਕਹਿੰਦਾ, "ਮਾਂ, ਇਹ ਤਾਰੇ ਵੀ ਕਦੇ ਮਿੱਟੀ ਸਨ।" ਮਾਂ ਹੱਸ ਕੇ ਕਹਿੰਦੀ, "ਹਾਂ ਪੁੱਤ, ਪਰ ਜਿਹੜੇ ਸਹਿੰਦੇ ਨੇ, ਉਹ ਚਮਕਦੇ ਨੇ।" ਦਿਨ ਲੰਘਦੇ ਗਏ, ਪਰ ਹਾਲਾਤ ਹੋਰ ਮੁਸ਼ਕਲ ਹੋ ਗਏ। ਇਲਾਜ ਲਈ ਪੈਸੇ ਨਹੀਂ ਸੀ। ਸੋਨੀ ਨੇ ਘਰ-ਘਰ ਜਾ ਕੇ ਮਜ਼ਦੂਰੀ ਕੀਤੀ, ਪਰ ਦਿਲ ਦੀ ਧੜਕਣ ਨਾਲੋਂ ਤੇਜ਼ ਮਾਂ ਦੀ ਬਿਮਾਰੀ ਵੱਧਦੀ ਗਈ। ਇੱਕ ਸਵੇਰ ਉਹ ਚਲੀ ਗਈ। ਸੋਨੀ ਦੀ ਜ਼ਿੰਦਗੀ ਖਾਲੀ ਹੋ ਗਈ, ਪਰ ਉਸਦਾ ਹੌਸਲਾ ਨਹੀਂ ਟੁੱਟਿਆ। ਮਾਂ ਦੀ ਤਸਵੀਰ ਹੱਥ ਵਿੱਚ ਫੜੀ ਉਹ ਪਿੰਡ ਤੋਂ ਨਿਕਲਿਆ। ਪਿੱਛੇ ਲੋਕ ਹੱਸ ਰਹੇ ਸਨ, "ਵੇਖੋ, ਗਰੀਬ ਸੋਨੀ ਸ਼ਹਿਰ ਜਾ ਰਿਹਾ ਹੈ, ਹੋਣਾ ਇਹ ਤੋਂ ਕੱਖ ਵੀ ਨਹੀਂ, ਹਾ ਹਾ ਹਾ।" ਪਰ ਸੋਨੀ ਨੇ ਮੂੰਹ ਨਹੀਂ ਮੋੜਿਆ। ਉਹਦੀ ਅੱਖਾਂ ਵਿੱਚ ਸਿਰਫ਼ ਇੱਕ ਚਮਕ ਸੀ ਤੇ ਉਸ ਚਮਕ ਵਿੱਚ ਉਸਦੀ ਸਫਲਤਾ ਸਾਫ਼-ਸਾਫ਼ ਦਿਸ ਰਹੀ ਸੀ। ਉਹ ਫੇਰ ਸ਼ਹਿਰ ਵਿੱਚ ਚੱਲ ਜਾਂਦਾ ਹੈ। ਸ਼ਾਮ ਦਾ ਸਮਾਂ ਸੀ ਜਦ ਸੋਨੀ ਨੇ ਪਹਿਲੀ ਵਾਰੀ ਸ਼ਹਿਰ ਦੇ ਬੱਸ ਅੱਡੇ 'ਤੇ ਪੈਰ ਰੱਖਿਆ। ਹੱਥ ਵਿੱਚ ਛੋਟਾ ਬੈਗ ਸੀ, ਅੰਦਰ ਮਾਂ ਦੀ ਤਸਵੀਰ ਤੇ ਦੋ ਜੋੜੇ ਕੱਪੜੇ। ਨਾ ਕਿਸੇ ਨੂੰ ਜਾਣਦਾ ਸੀ, ਨਾ ਕਿਸੇ ਨੇ ਪੁੱਛਿਆ ਕੌਣ ਆਇਆ ਹੈ। ਪਰ ਉਸਦੇ ਦਿਲ ਵਿੱਚ ਇੱਕ ਗੱਲ ਸੀ, ਹੁਣ ਮੈਂ ਕਿਸੇ 'ਤੇ ਨਹੀਂ, ਸਿਰਫ਼ ਆਪਣੇ ਆਪ 'ਤੇ ਭਰੋਸਾ ਕਰਾਂਗਾ। ਪਹਿਲੇ ਕੁਝ ਦਿਨ ਉਸ ਨੇ ਬੱਸ ਅੱਡੇ ਦੇ ਨੇੜੇ ਹੀ ਛੱਤ ਹੇਠਾਂ ਸੌਣਾ ਸ਼ੁਰੂ ਕੀਤਾ। ਕਦੇ ਚਾਹ ਦੀ ਥੜ੍ਹੀ 'ਤੇ ਕੰਮ ਲੱਭਦਾ, ਕਦੇ ਕਿਸੇ ਹੋਟਲ 'ਚ ਬਰਤਨ ਧੋਣ ਦੀ ਨੌਕਰੀ ਕਰ ਲੈਂਦਾ। ਦਿਨ ਗਰਮ ਧੁੱਪ 'ਚ ਲੰਘਦੇ, ਰਾਤ ਠੰਡੇ ਫਰਸ਼ 'ਤੇ। ਪੈਸੇ ਬਹੁਤ ਘੱਟ ਮਿਲਦੇ ਸਨ, ਪਰ ਉਹ ਹਰ ਰਾਤ ਇੱਕ ਰੁਪਿਆ ਬਚਾ ਕੇ ਰੱਖਦਾ ਸੀ। ਮਾਂ ਦੀ ਤਸਵੀਰ ਹੇਠ ਰੱਖਦਾ ਤੇ ਕਹਿੰਦਾ, "ਇਹ ਮੇਰੀ ਸਫਲਤਾ ਦੀ ਪਹਿਲੀ ਇੱਟ ਹੈ।"
ਕਈ ਵਾਰੀ ਲੋਕ ਉਸ ਦਾ ਫ਼ਾਇਦਾ ਚੁੱਕਦੇ। ਇੱਕ ਹੋਟਲ ਵਾਲੇ ਨੇ 3 ਹਫ਼ਤੇ ਕੰਮ ਕਰਵਾ ਕੇ ਵੀ ਤਨਖ਼ਾਹ ਨਾ ਦਿੱਤੀ। ਜਦ ਸੋਨੀ ਨੇ ਪੁੱਛਿਆ ਤਾਂ ਹੱਸ ਕੇ ਕਿਹਾ, "ਓਏ ਤੂੰ ਗਰੀਬ ਆਂ, ਤੇਰੇ ਵਰਗੇ ਹਰ ਰੋਜ਼ ਆਉਂਦੇ ਨੇ।" ਸੋਨੀ ਨੇ ਚੁੱਪਚਾਪ ਬੈਗ ਚੁੱਕਿਆ ਤੇ ਬਾਹਰ ਆ ਗਿਆ। ਨਾ ਗੁੱਸਾ ਕੀਤਾ, ਨਾ ਰੋਇਆ। ਅੰਦਰੋਂ ਆਖਿਆ, "ਮੇਰੇ ਵਰਗੇ ਹਰ ਰੋਜ਼ ਨਹੀਂ, ਹਰ ਸਦੀ 'ਚ ਇੱਕ ਆਉਂਦਾ।" ਇੱਕ ਦਿਨ ਉਹ ਬਾਜ਼ਾਰ 'ਚ ਤੁਰ ਰਿਹਾ ਸੀ, ਜਦ ਉਸ ਦੀ ਨਜ਼ਰ ਇੱਕ ਛੋਟੀ ਦੁਕਾਨ 'ਤੇ ਪਈ। ਉੱਥੇ ਇੱਕ ਬੰਦਾ ਜੂਸ ਵੇਚ ਰਿਹਾ ਸੀ, ਪਰ ਲਾਈਨ ਲੱਗੀ ਸੀ। ਸੋਨੀ ਨੇ ਸੋਚਿਆ, ਲੋਕ ਸਿਹਤ ਵਾਲੀ ਚੀਜ਼ ਪੀਣਾ ਚਾਹੁੰਦੇ ਨੇ, ਫਿਰ ਮੈਂ ਕਿਉਂ ਨਾ ਕੁਝ ਨਵਾਂ ਕਰਾਂ? ਉਸ ਨੇ ਆਪਣੀ ਬੱਚਤ ਨਾਲ ਕੁਝ ਨਿੰਬੂ ਤੇ ਸ਼ਹਿਦ ਖਰੀਦਿਆ ਤੇ ਸੜਕ ਕਿਨਾਰੇ ਨਾਰੀਅਲ ਜੂਸ ਵਾਲਾ ਸੋਨੀ ਦਾ ਬੋਰਡ ਲਾ ਲਿਆ। ਪਹਿਲੇ ਦਿਨ ਕੋਈ ਨਾ ਆਇਆ। ਦੂਜੇ ਦਿਨ ਦੋ ਗਾਹਕ ਆਏ। ਤੀਜੇ ਦਿਨ ਇੱਕ ਸਕੂਲ ਦੀ ਮੈਡਮ ਨੇ ਜੂਸ ਪੀ ਕੇ ਕਿਹਾ, "ਪੁੱਤ, ਇਹ ਵਧੀਆ ਹੈ, ਕੀਮਤ ਵੀ ਠੀਕ ਹੈ। ਤੂੰ ਮਿਹਨਤ ਕਰ ਰਿਹਾ ਏਂ, ਚੰਗਾ ਕਰੇਂਗਾ।" ਉਹ ਗੱਲ ਸੋਨੀ ਦੇ ਦਿਲ ਵਿੱਚ ਵੱਜ ਗਈ। ਉਹ ਹੋਰ ਮਿਹਨਤ ਕਰਨ ਲੱਗ ਪਿਆ। ਦਿਨ-ਰਾਤ ਨਹੀਂ ਵੇਖਦਾ ਸੀ, ਸਿਰਫ਼ ਸੁਪਨਾ ਵੇਖਦਾ ਸੀ। ਕੁਝ ਮਹੀਨਿਆਂ ਵਿੱਚ ਉਹਦਾ ਜੂਸ ਸ਼ਹਿਰ ਤੋਂ ਮਸ਼ਹੂਰ ਹੋ ਗਿਆ। ਲੋਕ ਕਹਿਣ ਲੱਗੇ, "ਇਹ ਸੋਨੀ ਦਾ ਜੂਸ ਪੀਤਾ ਏ, ਬੜਾ ਪਵਿੱਤਰ ਸੁਆਦ ਏ।" ਸੋਨੀ ਨੇ ਸੋਚਿਆ, ਜਿਵੇਂ ਜੂਸ ਪਵਿੱਤਰ ਏ, ਤਿਵੇਂ ਮੇਰਾ ਮਨ ਵੀ ਪਵਿੱਤਰ ਰਹੇ। ਹੁਣ ਉਹ ਕਮਾਈ 'ਚੋਂ ਕੁਝ ਪੈਸੇ ਕੱਢ ਕੇ ਗਰੀਬ ਬੱਚਿਆਂ ਨੂੰ ਕਾਪੀਆਂ ਤੇ ਪੈੱਨ ਦਿੰਦਾ ਸੀ। ਉਹ ਭੁੱਲਿਆ ਨਹੀਂ ਸੀ ਕਿ ਸਕੂਲ 'ਚ ਉਸ ਦਾ ਮਜ਼ਾਕ ਉਡਾਇਆ ਜਾਂਦਾ ਸੀ। ਉਸ ਨੇ ਕਿਹਾ, "ਜਿਹੜਾ ਦੁੱਖ ਮੈਂ ਸਹਿਆ, ਉਹ ਕਿਸੇ ਹੋਰ ਬੱਚੇ ਨੂੰ ਨਾ ਸਹਿਣਾ ਪਵੇ।" ਪਰ ਕਿੱਸਾ ਇੱਥੇ ਖ਼ਤਮ ਨਹੀਂ ਹੋਈ ਸੀ। ਸੋਨੀ ਦਾ ਜੂਸ ਬਿਜ਼ਨਸ ਵਧਦਾ ਗਿਆ ਤੇ ਉਸ ਨੇ ਆਪਣੇ ਨਾਮ ਦਾ ਇੱਕ ਬ੍ਰਾਂਡ ਬਣਾਇਆ, Soni's Nature Blend। Online order ਆਉਣ ਲੱਗ ਪਏ। ਵੀਡੀਓ ਬਣਾਉਣ ਲੱਗ ਪਿਆ ਕਿ ਕਿਵੇਂ ਕੁਦਰਤੀ ਜੂਸ ਤਿਆਰ ਹੁੰਦਾ ਏ। ਉਸ ਦਾ ਚਿਹਰਾ ਸੋਸ਼ਲ ਮੀਡੀਆ 'ਤੇ ਛਾ ਗਿਆ। ਹੁਣ ਉਹ ਸ਼ਹਿਰ ਦਾ ਮਸ਼ਹੂਰ ਨੌਜਵਾਨ ਉਦਯੋਗਪਤੀ ਸੀ। ਪਰ ਦਿਲ ਅਜੇ ਵੀ ਪਿੰਡ ਵਾਲਾ ਹੀ ਸੀ। ਉਸ ਦਾ ਮਨ ਅਜੇ ਵੀ ਪੂਰਾ ਸਾਫ਼ ਸੀ ਅਤੇ ਉਸ ਦੇ ਵਿੱਚ ਕੋਈ ਮੈਂ ਨਹੀਂ ਸੀ ਆਈ। ਕਈ ਸਾਲ ਬੀਤ ਗਏ। ਹੁਣ ਸੋਨੀ ਦਾ ਬ੍ਰਾਂਡ ਸੋਨੀਜ਼ ਨੇਚਰ ਬਲੈਂਡ ਸਿਰਫ਼ ਸ਼ਹਿਰ ਹੀ ਨਹੀਂ, ਸੂਬੇ ਭਰ 'ਚ ਮਸ਼ਹੂਰ ਹੋ ਗਿਆ ਸੀ। ਉਸ ਦਾ ਨਾਮ ਖ਼ਬਰਾਂ 'ਚ ਆਉਣ ਲੱਗ ਪਿਆ ਸੀ, ਗਰੀਬ ਘਰ ਦਾ ਮੁੰਡਾ ਬਣਿਆ ਕਰੋੜਪਤੀ ਸੋਨੀ। ਲੋਕ ਉਸ ਨੂੰ ਸਫਲਤਾ ਦੀ ਮਿਸਾਲ ਕਹਿਣ ਲੱਗ ਪਏ ਸੀ। ਪਰ ਇੱਕ ਦਿਨ ਜਦ ਉਹ ਆਪਣੇ ਦਫ਼ਤਰ ਦੀ ਛੱਤ 'ਤੇ ਖੜ੍ਹਾ ਸੂਰਜ ਡੁੱਬਦਾ ਵੇਖ ਰਿਹਾ ਸੀ, ਉਸ ਦੇ ਮਨ ਵਿੱਚ ਪੁਰਾਣਾ ਪਿੰਡ ਘੁੰਮ ਗਿਆ। ਮਾਂ ਦੀ ਹੱਸੀ, ਮਿੱਟੀ ਦੀ ਖੁਸ਼ਬੂ ਤੇ ਉਹੀ ਲੋਕ ਜਿਨ੍ਹਾਂ ਨੇ ਕਦੇ ਹੱਸਿਆ ਸੀ ਉਸ ਉੱਪਰ। ਉਸ ਨੇ ਹੌਲੀ ਜਿਹੇ ਕਿਹਾ, "ਹੁਣ ਸਮਾਂ ਆ ਗਿਆ ਹੈ ਮੁੜ ਕੇ ਜਾਣ ਦਾ ਪਿੰਡ ਨੂੰ।" ਸੋਨੀ ਨੇ ਇੱਕ ਆਡੀ ਗੱਡੀ 'ਚ ਪਿੰਡ ਵੱਲ ਰੁਖ਼ ਕੀਤਾ। ਪਿੰਡ ਦੀਆਂ ਗਲੀਆਂ ਅਜੇ ਵੀ ਉਹੀ ਸਨ, ਪਰ ਲੋਕਾਂ ਦੇ ਚਿਹਰੇ ਬਦਲੇ ਹੋਏ। ਜਦ ਗੱਡੀ ਪਿੰਡ ਦੇ ਚੌਂਕ 'ਚ ਆ ਕੇ ਰੁਕੀ ਤਾਂ ਲੋਕ ਹੈਰਾਨ ਰਹਿ ਗਏ। ਕੋਈ ਬੋਲਿਆ, "ਓਏ, ਇਹ ਤਾਂ ਸੋਨੀ ਜਿਹਾ ਲੱਗ ਰਿਹਾ ਏ।"
ਦੂਜਾ ਕਹਿਣ ਲੱਗਾ, "ਨਹੀਂ-ਨਹੀਂ, ਉਹ ਗਰੀਬ ਮੁੰਡਾ ਕਿੱਥੇ ਇੰਨੀ ਵੱਡੀ ਗੱਡੀ ਲੈ ਸਕਦਾ ਏ।" ਪਰ ਜਦ ਸੋਨੀ ਗੱਡੀ ਤੋਂ ਬਾਹਰ ਆਇਆ, ਸਭ ਸਫ਼ੇਦ ਕਮੀਜ਼, ਮਾਂ ਦੀ ਤਸਵੀਰ ਹੱਥ 'ਚ, ਸਾਰੇ ਚੁੱਪ ਹੋ ਗਏ। ਜਿਹੜੇ ਕਦੇ ਹੱਸਦੇ ਸੀ, ਅੱਜ ਉਹਨਾਂ ਦੇ ਚਿਹਰਿਆਂ 'ਤੇ ਸ਼ਰਮ ਸੀ। ਬਜ਼ੁਰਗਾਂ ਨੇ ਆ ਕੇ ਕਿਹਾ, "ਲੈ ਪੁੱਤ ਸੋਨੀ, ਤੂੰ ਤਾਂ ਚਮਤਕਾਰ ਕਰ ਦਿੱਤਾ ਏ। ਸਾਡੇ ਪਿੰਡ ਦਾ ਨਾਮ ਰੌਸ਼ਨ ਕੀਤਾ ਏ।" ਸੋਨੀ ਹੌਲੀ ਜਿਹੀ ਮੁਸਕਰਾਇਆ ਤੇ ਕਿਹਾ, "ਚਮਤਕਾਰ ਨਹੀਂ ਬਾਬਾ ਜੀ, ਇਹ ਤਾਂ ਉਹ ਮਜ਼ਾਕਾਂ ਦਾ ਨਤੀਜਾ ਏ ਜਿਹੜੇ ਮੈਨੂੰ ਹੱਸ ਕੇ ਮਿਲੇ ਸੀ।" ਹੁਣ ਉਹ ਪੁਰਾਣੀ ਗਲੀ 'ਚ ਗਿਆ, ਜਿੱਥੇ ਬਚਪਨ ਖੇਡਦਾ ਸੀ। ਉੱਥੇ ਅਜੇ ਵੀ ਕੁਝ ਬੱਚੇ ਪੈਰਾਂ ਨਾਲ ਖੇਡ ਰਹੇ ਸੀ। ਸੋਨੀ ਨੇ ਉਹਨਾਂ ਨੂੰ ਬੁਲਾਇਆ ਤੇ ਕਿਹਾ, "ਬੱਚਿਓ, ਕਦੇ ਕਿਸੇ ਦਾ ਮਜ਼ਾਕ ਨਹੀਂ ਬਣਾਉਣਾ। ਜਿਸ ਦੀ ਤੁਸੀਂ ਹਾਸੀ ਉਡਾਓਗੇ, ਕੱਲ੍ਹ ਉਹੀ ਤੁਹਾਡਾ ਮਿਸਾਲ ਬਣ ਸਕਦਾ ਏ।" ਉਹਨਾਂ ਨੂੰ ਕਾਪੀਆਂ, ਪੈੱਨ ਤੇ ਛੋਟੇ-ਛੋਟੇ ਬੈਗ ਦਿੱਤੇ। ਬੱਚਿਆਂ ਨੇ ਖੁਸ਼ੀ ਨਾਲ ਕਿਹਾ, "ਧੰਨਵਾਦ ਸੋਨੀ ਭਰਾ।" ਸੋਨੀ ਦੀਆਂ ਅੱਖਾਂ 'ਚ ਹੰਝੂ ਆ ਗਏ। ਮਾਂ ਦੀ ਯਾਦ ਆ ਗਈ। ਉਸ ਨੇ ਮਾਂ ਦੀ ਤਸਵੀਰ ਉੱਚੀ ਕਰਕੇ ਕਿਹਾ, "ਮਾਂ, ਵੇਖ, ਤੂੰ ਕਿਹਾ ਸੀ, ਜਿਹੜੇ ਸਹਿੰਦੇ ਨੇ ਉਹੀ ਚਮਕਦੇ ਨੇ। ਅੱਜ ਤੇਰਾ ਪੁੱਤ ਚਮਕ ਗਿਆ ਏ।" ਅਗਲੇ ਦਿਨ ਪਿੰਡ ਦੇ ਸਕੂਲ 'ਚ ਇੱਕ ਛੋਟਾ ਸਮਾਰੋਹ ਸੀ। ਸੋਨੀ ਨੇ ਸਕੂਲ ਲਈ ਨਵੀਆਂ ਕੁਰਸੀਆਂ, ਬੈਂਚਾਂ ਤੇ ਇੱਕ ਕਮਰਾ ਬਣਵਾਇਆ, ਜਿਸ ਦੇ ਦਰਵਾਜ਼ੇ 'ਤੇ ਲਿਖਿਆ ਸੀ, "ਮਾਂ ਦਾ ਆਸ਼ੀਰਵਾਦ ਕਮਰਾ।" ਸੋਨੀ ਵੱਲੋਂ ਉਹਨਾਂ ਮੁੰਡਿਆਂ ਵਿੱਚੋਂ ਇੱਕ, ਜੋ ਪਹਿਲਾਂ ਉਸਦਾ ਮਜ਼ਾਕ ਉਡਾਉਂਦਾ ਸੀ, ਹੌਲੀ ਜਿਹੇ ਆ ਕੇ ਕਿਹਾ, "ਭਰਾ ਸੋਨੀ, ਮਾਫ਼ ਕਰ ਦੀਂ, ਅਸੀਂ ਸਮਝੇ ਨਹੀਂ ਸੀ।" ਸੋਨੀ ਨੇ ਮੁਸਕਰਾ ਕੇ ਹੱਥ ਫੜ ਕੇ ਕਿਹਾ, "ਮੈਂ ਕਿਸੇ ਨਾਲ ਬੁਰਾ ਨਹੀਂ ਰੱਖਦਾ। ਤੁਸੀਂ ਮੈਨੂੰ ਹੱਸ ਕੇ ਤਾਕਤ ਦਿੱਤੀ ਸੀ, ਜਿਸ ਦੇ ਬਦਲੇ ਮੈਂ ਇੰਨਾ ਕਾਮਯਾਬ ਹੋ ਕੇ ਤੁਹਾਡੇ ਸਾਹਮਣੇ ਆਇਆ ਹਾਂ।" ਉਸ ਸ਼ਾਮ ਸੋਨੀ ਫਿਰ ਛੱਤ 'ਤੇ ਚੜ੍ਹਿਆ, ਜਿੱਥੇ ਕਦੇ ਮਾਂ ਨਾਲ ਬੈਠਦਾ ਹੁੰਦਾ ਸੀ। ਉਸ ਨੇ ਆਸਮਾਨ ਵੱਲ ਵੇਖਿਆ, ਤਾਰਿਆਂ ਵੱਲ ਹੱਥ ਚੁੱਕ ਕੇ ਕਿਹਾ, "ਮਾਂ, ਹੁਣ ਮੈਂ ਵੀ ਚਮਕ ਰਿਹਾ ਹਾਂ, ਤੇਰੇ ਤਾਰਿਆਂ ਵਾਂਗ।" ਹਵਾ ਹੌਲੀ-ਹੌਲੀ ਜਿਹੀ ਵਗਣ ਲੱਗੀ, ਜਿਵੇਂ ਮਾਂ ਦਾ ਹੱਥ ਸਿਰ 'ਤੇ ਹੋਵੇ। ਸੋਨੀ ਨੇ ਅੱਖਾਂ ਬੰਦ ਕੀਤੀਆਂ ਤੇ ਮੁਸਕਰਾ ਦਿੱਤਾ। ਪਿੰਡ ਦੇ ਲੋਕ ਹੁਣ ਉਸ ਨੂੰ ਮਾਣ ਨਾਲ "ਸੋਨੀ ਭਰਾ" ਕਹਿਣ ਲੱਗ ਪਏ ਸੀ। ਗਰੀਬ ਘਰ ਦਾ ਸੋਨੀ ਹੁਣ ਸਿਰਫ਼ ਸਫਲ ਨਹੀਂ ਸੀ, ਉਹ ਪ੍ਰੇਰਨਾ ਸੀ। ਉਹ ਸਬੂਤ ਸੀ ਕਿ ਮਜ਼ਾਕ ਬਣਾਉਣ ਵਾਲੇ ਤੈਨੂੰ ਡਿਗਾ ਸਕਦੇ ਨਹੀਂ ਸਕਦੇ, ਜੇ ਤੂੰ ਆਪਣੇ ਸੁਪਨੇ 'ਤੇ ਵਿਸ਼ਵਾਸ ਰੱਖੇਂ। ਇਹ ਸੀ ਜੀ ਸਾਡੀ ਇੱਕ ਕਹਾਣੀ। ਜੇ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਇਸਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ।